ਸਤਿ ਸ਼੍ਰੀ ਅਕਾਲ ਜੀ। ਕਿਸਾਨ ਅੰਦੋਲਨ ਨਾਲ ਸੰਬੰਧਿਤ ਇੱਕ ਮਹੱਤਵਪੂਰਨ ਜਾਣਕਾਰੀ ਅਤੇ ਕੁਝ ਸਵਾਲ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਤੁਸੀਂ ਇਹਨਾਂ ਦੇ ਜਵਾਬ ਕਮੈਂਟ ਬਾਕਸ ਦੇ ਵਿੱਚ ਦੇਣ ਦੀ ਕੋਸ਼ਿਸ਼ ਜ਼ਰੂਰ ਕਰਨਾ। ਜਾਣਕਾਰੀ ਇਹ ਹੈ ਕਿ ਅੰਬਾਲਾ ਪ੍ਰਸ਼ਾਸਨ ਵੱਲੋਂ ਕੱਲ ਇੱਕ ਪ੍ਰੈਸ ਬਿਆਨ ਦੇ ਰਾਹੀਂ ਅੰਬਾਲਾ ਦੇ ਐਸਐਸਪੀ ਸ਼੍ਰੀ ਜੋਗਿੰਦਰ ਸ਼ਰਮਾ ਜੀ ਦਾ ਇੱਕ ਬਿਆਨ ਆਉਂਦਾ ਕਿ ਜਿਨ੍ਹਾਂ ਕਿਸਾਨਾਂ ਨੇ ਅੰਦੋਲਨ ਦੇ ਵਿੱਚ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦਾ ਜਿਹੜਾ ਬਾਇਓਡਾਟਾ ਸਾਡੇ ਕੋਲ ਹੈਗਾ, ਸੀਸੀਟੀਵੀ ਕੈਮਰੇ ਰਾਹੀਂ, ਡਰੋਨਸ ਦੇ ਰਾਹੀਂ ਉਹਨਾਂ ਦੀਆਂ ਤਸਵੀਰਾਂ ਸਾਡੇ ਕੋਲ ਹੈਗੀਆਂ ਨੇ। ਅਸੀਂ ਉਹਨਾਂ ਦੇ ਪਾਸਪੋਰਟ ਅਤੇ ਵੀਜ਼ੇ ਰੱਦ ਕਰਾਉਣ ਦੀ ਕਾਰਵਾਈ ਹੈ ਜਿਹੜੀ ਸੰਬੰਧਿਤ ਮੰਤਰਾਲੇ ਨੂੰ ਉਹਨਾਂ ਦਾ ਬਾਇਓਡਾਟਾ ਅਤੇ ਤਸਵੀਰਾਂ ਭੇਜ ਕੇ ਉਹ ਸ਼ੁਰੂ ਕਰਾਉਣ ਲੱਗੇ ਹਾਂ। ਇਹ ਧਮਕੀ ਹਰਿਆਣਾ ਦੇ ਪ੍ਰਸ਼ਾਸਨ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਦਿੱਤੀ ਸੀ ਕਿ ਅਸੀਂ ਇਦਾਂ ਕਰਾਂਗੇ। ਇਹ ਦਲੀਲ ਪ੍ਰਸ਼ਾਸਨ ਲੈ ਕੇ ਆਇਆ ਕਿ ਇਹ ਜਿਨ੍ਹਾਂ ਦੇ ਪਾਸਪੋਰਟ ਤੇ ਵੀਜ਼ੇ ਰੱਦ ਕਰਾਉਣੇ ਨੇ, ਉਹਨਾਂ ਨੇ ਜਨਤਕ ਜਾਇਦਾਦ ਨੂੰ ਨੁਕਸਾਨ ਪਹੁੰਚਾਇਆ ਤੇ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਉਹ ਅੰਦੋਲਨ ਦੀ ਆੜ ਦੇ ਵਿੱਚ ਹੁੜਦੁੰਗ ਮਚਾਉਣ ਵਾਲੇ ਨੇ। ਇੱਥੇ ਕੁਝ ਮਹੱਤਵਪੂਰਨ ਸਵਾਲ ਨੇ ਜਿਹੜੇ ਖੜੇ ਹੁੰਦੇ ਨੇ, ਜਿਹੜੇ ਅਸੀਂ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ ਤੇ ਤੁਸੀਂ ਇਹਨਾਂ ਦਾ ਜਵਾਬ ਦੇਣਾਗਾ। ਪਹਿਲੀ ਗੱਲ, ਕਿਸਾਨਾਂ ਦੀ ਕੋਈ ਵੀ ਮੰਗ ਇਦਾਂ ਦੀ ਨਹੀਂ ਹੈਗੀ ਜਿਹੜੀ ਕਿ ਸਿਆਸੀ ਪਾਰਟੀਆਂ ਨੇ ਵੱਖ-ਵੱਖ ਸਮੇਂ ਦੇ ਵਿੱਚ ਆਪਣੀਆਂ ਸਟੇਜਾਂ ਤੋਂ ਨਾ ਕੀਤੀ ਹੋਵੇ ਜਾਂ ਸਿਆਸੀ ਲੀਡਰਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਾਂ ਆਪਣੇ ਸਟੇਜਾਂ ਤੋਂ ਨਾ ਬੋਲੀ ਹੋਵੇ। ਸਵਾਮੀਨਾਥਨ ਰਿਪੋਰਟ ਦੀ ਮੰਗ ਸਭ ਤੋਂ ਵੱਡੀ ਆ, ਇਹਦਾ ਵਾਅਦਾ 2014 ਦੇ ਵਿੱਚ ਬੀਜੇਪੀ ਸਰਕਾਰ ਨੇ ਕੀਤਾ ਸੀਗਾ। ਦੂਸਰੀ, ਬੀਜੇਪੀ ਗਵਰਨਮੈਂਟ ਦਾ ਸੈਂਟਰ ਦਾ ਇਹ ਵੀ ਸੀਗਾ ਕਿ ਅਸੀਂ 2022 ਤੱਕ, ਇਹ ਵੀ ਵਾਅਦਾ ਸੀਗਾ ਕਿ 2022 ਦੇ ਤੱਕ ਅਸੀਂ ਕਿਸਾਨਾਂ ਦੀ ਆਮਦਨ ਆ ਜਿਹੜੀ ਉਹ ਦੁੱਗਣੀ ਕਰ ਦੇਵਾਂਗੇ। ਕਿਸਾਨ ਤੀਸਰੀ ਗੱਲ ਇਹ ਵੀ ਕਹਿੰਦੇ ਨੇ ਕਿ 2020-21 ਦੇ ਅੰਦੋਲਨ ਦੇ ਵਿੱਚ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀਗੀ, ਸਰਕਾਰ ਨੇ ਲਾਗੂ ਨਹੀਂ ਕੀਤੀਆਂ, ਅਸੀਂ ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਦਿੱਲੀ ਜਾ ਰਹੇ ਹਾਂ ਤੇ ਇਹ ਮੰਗਾਂ ਮੰਨੀਆਂ ਹੋਈਆਂ ਨੇ। ਇੱਥੇ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਕਿ ਕਿਸਾਨ ਆਪਣੀ ਦੇਸ਼ ਦੀ ਰਾਜਧਾਨੀ ਦੇ ਵਿੱਚ ਪ੍ਰਦਰਸ਼ਨ ਕਰਨ ਵਾਸਤੇ ਜਾ ਰਹੇ ਨੇ, ਪ੍ਰਸ਼ਾਸਨ ਰਸਤੇ ਦੇ ਵਿੱਚ ਵੱਡੀਆਂ ਵੱਡੀਆਂ ਕੰਕਰੀਟ ਦੀਆਂ ਕੰਧਾਂ ਬਣਾ ਕੇ ਉਹਨਾਂ ਨੂੰ ਰੋਕ ਦਿੰਦਾ, ਤੇ ਕੀ ਇਹ ਇੱਕ ਨਾਗਰਿਕ ਦੀ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਦੀ ਉਲੰਘਣਾ ਨਹੀਂ ਹੈਗੀ? ਕਿਸਾਨ ਸ਼ਾਂਤਮਈ ਜਾ ਰਹੇ ਸੀਗੇ ਤੇ ਜੇ ਸਰਕਾਰ ਉਹਨਾਂ ਨੂੰ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਵਾਸਤੇ ਕੋਈ ਜਗ੍ਹਾ ਦੇ ਦਿੰਦੀ ਤਾਂ ਇਹਦੇ ਨਾਲ ਸਰਕਾਰ ਦਾ ਕੀ ਨੁਕਸਾਨ ਹੋਣਾ ਸੀ? ਜਾਂ ਕਿਸਾਨ ਇਦਾਂ ਦਾ ਕੁਝ ਵੀ ਨਹੀਂ ਮੰਗ ਰਹੇ ਸੀਗੇ ਜਿਹੜਾ ਵਾਅਦਾ ਸਰਕਾਰਾਂ ਨੇ ਪਹਿਲਾਂ ਨਹੀਂ ਕੀਤਾ ਹੈਗਾ। ਇੱਥੇ ਹਰਿਆਣਾ ਪੁਲਿਸ ਦੀ ਕਾਰਵਾਈ ਦੇ ਉੱਪਰ ਵੀ ਇੱਕ ਸਵਾਲ ਉੱਠਦਾ ਕਿ ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਨੇ ਹੜਦੁੰਗ ਮਚਾਇਆ, ਕਿਸਾਨਾਂ ਨੇ ਜਨਤਕ ਸੰਪਤੀ ਨੂੰ ਨੁਕਸਾਨ ਪਹੁੰਚਾਇਆ।
ਜਦੋਂ ਕਿਸਾਨਾਂ ਤੇ ਇਦਾਂ ਦਾ ਐਲੀਗੇਸ਼ਨ ਲਾਉਂਦੇ ਹੋ ਤਾਂ ਜਨਤਕ ਸੰਪਤੀ ਦਾ ਤੁਸੀਂ ਦਲੀਲ ਦਿੰਦੇ ਹੋ, ਲੋਕਾਂ ਦੇ ਪੈਸੇ ਦੀ ਦਲੀਲ ਦਿੰਦੇ ਹੋ, ਪਰ ਦੂਜੇ ਪਾਸੇ ਜਦੋਂ ਸਰਕਾਰ ਇੱਕ ਸੰਵਿਧਾਨਕ ਹੱਕ ਨੂੰ ਖੋਹ ਰਹੀ ਆ, ਤੁਸੀਂ ਸੜਕਾਂ ਰੋਕਤੀਆਂ, ਸੜਕਾਂ ਦੇ ਕੰਕਰੀਟ ਦੀਆਂ ਦੀਵਾਰਾਂ ਬਣਾਤੀਆਂ, ਕੀ ਉਹ ਜਨਤਕ ਪ੍ਰਾਪਰਟੀ ਦੇ ਹਿੱਸੇ ਨਹੀਂ ਆਉਂਦਾ? ਖਨੌਰੀ ਬਾਰਡਰ ਦੇ ਉੱਪਰ ਹਰਿਆਣਾ ਪੁਲਿਸ ਤੇ ਹੋਰ ਜਿਹੜੀਆਂ ਫੋਰਸਾਂ ਨੇ, ਉਹ ਪੰਜਾਬ ਦੇ ਬਾਰਡਰ ਦੇ ਵਿੱਚ ਆ ਕੇ ਕਿਸਾਨਾਂ ਦੇ ਟਰੈਕਟਰਾਂ ਦੀ ਜਾਂ ਕਿਸਾਨਾਂ ਦੇ ਸਾਧਨਾਂ ਦੀ ਭੰਨ ਤੋੜ ਕਰਦੇ ਨੇ। ਕੀ ਉਹ ਜਨਤਕ ਪ੍ਰਾਪਰਟੀ ਨਹੀਂ ਹੈ? ਉਹ ਕਿਸੇ ਦੀ ਪ੍ਰਾਪਰਟੀ ਨਹੀਂ ਹੈ? ਉਹਦੀ ਭਰਪਾਈ ਕੌਣ ਕਰੂਗਾ? ਕੀ ਪ੍ਰਸ਼ਾਸਨ ਨਿਰੰਕੁਸ਼ਤਾ ਵੱਲ ਵਧ ਰਿਹਾ? ਕੀ ਸੰਵਿਧਾਨ ਦੀ ਸਹੁੰ ਖਾ ਕੇ ਜਿਹੜੇ ਲੋਕ ਰਾਜ ਸੱਤਾ 'ਚ ਆਉਂਦੇ ਨੇ ਜਾਂ ਅਹੁਦਿਆਂ ਤੇ ਬਿਰਾਜਮਾਨ ਹੁੰਦੇ ਨੇ, ਕੀ ਉਹਨਾਂ ਵਾਸਤੇ ਸੰਵਿਧਾਨ ਦੀ ਕੋਈ ਅਹਿਮੀਅਤ ਹੈ ਜਾਂ ਨਹੀਂ ਹੈ? ਇਸ ਦੇ ਮਸਲੇ ਦੇ ਵਿੱਚ ਵੀ ਇੱਕ ਵੱਡੀ ਡਿਬੇਟ ਆ ਜਿਹੜੀ ਉਹ ਹੋਣੀ ਚਾਹੀਦੀ ਆ। ਕੀ ਇਹ ਪ੍ਰਸ਼ਾਸਨ ਨੇ ਜਾਂ ਸਰਕਾਰਾਂ ਨੇ ਕਿਸਾਨਾਂ ਨੂੰ ਮਜਬੂਰ ਕੀਤਾ ਕਿ ਉਹ ਇਦਾਂ ਦੇ ਟਕਰਾਅ ਦੇ ਵਿੱਚ ਪੈਣ? ਇਹਦਾ ਮਾਹੌਲ ਕਿਹਨੇ ਸਿਰਜਿਆ? ਨੰਬਰ 1 ਸਵਾਲ ਇਹ ਆ। ਨੰਬਰ 2 ਤੇ ਸਵਾਲ ਆ ਕਿ ਇਹ ਬਿਆਨ ਉਦੋਂ ਆਉਂਦਾ ਜਦੋਂ ਖਨੌਰੀ ਬਾਰਡਰ ਤੇ ਸ਼ਹੀਦ ਸ਼ੁਭਕਰਨ ਦਾ ਸੰਸਕਾਰ ਹੁੰਦਾ ਤੇ ਸੰਸਕਾਰ ਤੋਂ ਬਾਅਦ ਇਹ ਬਿਆਨ ਆਉਂਦਾ। ਇਹ ਬਿਆਨ ਉਦੋਂ ਆਇਆ ਜਦੋਂ ਪੰਜਾਬ ਦੇ ਦੋ ਕਿਸਾਨੀ ਦੇ ਵੱਡੇ ਧੜੇ ਵੱਖੋ ਵੱਖਰੇ ਬਿਆਨ ਦਿੰਦੇ ਨੇ। ਪਹਿਲਾਂ ਵੀ ਹਰਿਆਣਾ ਪ੍ਰਸ਼ਾਸਨ ਲਗਾਤਾਰ ਕਿਸਾਨਾਂ ਦੇ ਅੰਦੋਲਨ ਨੂੰ ਦਬਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਨੇ ਜਿਹੜੇ ਅਪਣਾਉਂਦਾ ਆਇਆ ਗਾ, ਜਿਵੇਂ ਰੋਕਾਂ ਲਾਉਣੀਆਂ, 144 ਲਾਉਣੀ, ਧਾਰਾ 144 ਤੇ ਹੋਰ ਵੀ ਬਹੁਤ ਕੁਝ। ਤੇ ਇੱਕ ਵਾਰ NSA ਦਾ ਵੀ ਇਹਨਾਂ ਨੇ ਐਲਾਨ ਕੀਤਾ ਸੀਗਾ, ਪਰ ਬਾਅਦ ਦੇ ਵਿੱਚ ਉਹ ਬਿਆਨ ਵਾਪਸ ਲੈ ਲਿਆ ਸੀਗਾ। ਕੀ ਹੁਣ ਜਿਹੜੇ ਦੋ ਬਿਆਨ ਆਏ ਨੇ ਪਿਛਲੇ ਸਮੇਂ ਦੇ ਵਿੱਚ, ਇੱਕ ਸ਼੍ਰੀ ਸਰਵਣ ਸਿੰਘ ਪੰਧੇਰ ਵੱਲੋਂ ਆਇਆ, ਦੂਸਰਾ SKM ਵੱਲੋਂ ਤੇ ਜੋਗਿੰਦਰ ਸਿੰਘ ਉਗਰਾਹਾਂ ਦੇ ਧਿਰ ਵੱਲੋਂ ਆਇਆ, ਕਿ ਉਹਦੇ ਚੋਂ ਹਰਿਆਣਾ ਪ੍ਰਸ਼ਾਸਨ ਨੂੰ ਇਹ ਲੱਗਿਆ ਕਿ ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਵੱਡੀ ਫੁੱਟ ਦਾ ਸ਼ਿਕਾਰ ਹੋ ਚੁੱਕੀ ਆ, ਕਿਸਾਨ ਮੂਵਮੈਂਟ, ਤੇ ਇਸ ਕਰਕੇ ਇਹਨੂੰ ਹੋਰ ਵੱਡੇ ਰੂਪ ਦੇ ਵਿੱਚ ਹਮਲਾ ਕਰਕੇ ਇਹਨੂੰ ਕੁਚਲਿਆ ਜਾ ਸਕਦਾ। ਪੰਧੇਰ ਸਾਹਿਬ ਨੇ ਆਪਣੇ ਇੱਕ ਬਿਆਨ ਦੇ ਵਿੱਚ ਇਹ ਕਿਹਾ ਕਿ ਸਾਡੇ ਤੇ ਸਵਾਲ ਉੱਠਦੇ ਨੇ ਕਿ ਅਸੀਂ SKM ਨਾਲ ਜਾਂ ਦੂਜੀਆਂ ਧਿਰਾਂ ਦੇ ਨਾਲ ਸਾਂਝ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਉਹਨਾਂ ਨੂੰ 13 ਵਾਰ ਮਿਲੇ ਤੇ ਪਰ ਉਹ ਸਾਡੇ ਨਾਲ ਨਹੀਂ ਆਏ, ਇਸ ਕਰਕੇ ਅਸੀਂ ਅੰਦੋਲਨ ਸ਼ੁਰੂ ਕਰਤਾ। ਇਹ ਬਿਆਨ ਸ਼੍ਰੀ ਸੁਰਜੀਤ ਫੂਲ ਨੇ ਵੀ ਦਿੱਤਾ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਅੰਦੋਲਨ ਨੂੰ ਸ਼ੁਰੂ ਕਰਨ 'ਚ ਲੇਟ ਇਸ ਕਰਕੇ ਹੋ ਗਏ ਕਿਉਂਕਿ ਅਸੀਂ ਦੂਜੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਸੀਗੇ। ਹੁਣ ਦੂਸਰੇ ਪੱਖ ਦਾ ਜਿਹੜਾ ਸ਼੍ਰੀ ਉਗਰਾਹਾਂ ਤੇ ਉਹਨਾਂ ਦੀ ਪੂਰੀ ਟੀਮ ਦੀ ਜਿਹੜੀ ਇੰਟਰਵਿਊ ਆ ਅਤੇ ਐਸਕੇਐਮ ਦੇ ਜਿਹੜੇ ਬਿਆਨ ਨੇ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਉਹਨਾਂ ਨੇ ਸਾਡੇ ਨਾਲ ਏਕਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਉਹਨਾਂ ਨੇ ਆਪਣਾ ਪ੍ਰੋਗਰਾਮ ਰੱਖ ਕੇ ਸਾਨੂੰ ਉਸ ਪ੍ਰੋਗਰਾਮ ਤੇ ਬੁਲਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਇਹਦਾ ਜਵਾਬ ਤਾਂ ਪੰਧੇਰ ਸਾਹਿਬ ਜਾਂ ਫੂਲ ਸਾਹਿਬ ਦੇ ਸਕਦੇ ਨੇ ਕਿ ਉਹਨਾਂ ਨੇ ਆਪਣੇ ਪ੍ਰੋਗਰਾਮ ਪਹਿਲਾਂ ਤੈਅ ਕਰ ਲਿਆ ਤੇ ਦੂਜੀਆਂ ਧਿਰਾਂ ਨੂੰ ਉਹਦੇ ਤੇ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਪ੍ਰੋਗਰਾਮ ਤੇ ਸਾਡੇ ਨਾਲ ਆ ਕੇ ਸਾਡੀਆਂ ਸ਼ਰਤਾਂ ਤੇ ਲੜੋ। ਇਹ ਤਾਂ ਹੁਣ ਉਹ ਸਪਸ਼ਟ ਕਰ ਸਕਦੇ ਨੇ। ਤੇ ਜਿੱਥੋਂ ਤੱਕ ਐਸਕੇਐਮ ਦਾ ਸਵਾਲ ਆ ਤੇ ਉਗਰਾਹਾਂ ਸਾਹਿਬ ਦਾ ਸਵਾਲ ਆ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਹਲੇ ਜਿਸ ਲੈਵਲ ਦੀ ਐਮਐਸਪੀ ਦੀ ਮੰਗ ਆ, ਜਿਸ ਲੈਵਲ ਦਾ WTO ਤੋਂ ਬਾਹਰ ਆਉਣ ਦੀ ਡਿਮਾਂਡ ਆ, ਉਹਦੇ ਵਾਸਤੇ ਓਨੇ ਵੱਡੇ ਪੱਧਰ ਦੀ ਦੇਸ਼ ਵਿਆਪੀ ਮੂਵਮੈਂਟ ਨਹੀਂ ਹੈਗੀ। ਐਸਕੇਐਮ ਦੇ ਹੋਰ ਵੀ ਬਹੁਤ ਸਾਰੇ ਲੀਡਰਸ ਦਾ ਇਹ ਬਿਆਨ ਆਇਆ ਕਿ ਉਸ ਲੈਵਲ ਤੇ ਮੂਵਮੈਂਟ ਨਹੀਂ ਹੈਗੀ, ਜਿਸ ਕਰਕੇ ਅਸੀਂ ਹਲੇ ਪ੍ਰਚਾਰ ਕਰ ਰਹੇ ਹਾਂ। ਤੇ ਇੱਥੇ ਇੱਕ ਸਵਾਲ ਉੱਠਦਾ ਕਿ 2021 ਦੇ ਵਿੱਚ ਅੰਦੋਲਨ ਵਾਪਸ ਹੋ ਗਿਆ ਸੀਗਾ, ਦਿੱਲੀ ਵਾਲਾ ਅੰਦੋਲਨ ਮੁਲਤਵੀ ਕੀਤਾ ਸੀਗਾ ਕੁਝ ਮੰਗਾਂ ਮਨਾਉਣ ਤੋਂ ਬਾਅਦ। ਉਸ ਤੋਂ ਬਾਅਦ ਫਿਰ ਐਸਕੇਐਮ ਨੇ ਇੰਡੀਆ ਲੈਵਲ ਤੇ ਕਿੰਨੀ ਕੁ ਤਿਆਰੀ ਕੀਤੀ ਅਤੇ ਜੇ ਇਹ ਅੰਦੋਲਨ, ਇਹ ਮੰਗ ਉਹਨਾਂ ਨੂੰ ਉਹਨਾਂ ਦੀ ਸਮਝ ਮੁਤਾਬਕ ਇਹ ਆ ਵੀ ਹਲੇ ਉਹਦੇ ਹਾਣ ਦੀ ਨਹੀਂ ਹੈਗੀ ਇਹ ਮੂਵਮੈਂਟ, ਤਾਂ ਕਿ ਜਿਹੜੀਆਂ ਪਹਿਲਾਂ ਉਹਨਾਂ ਨੇ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਂ ਜਿਹੜੇ ਉਹਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ, ਉਹਦੇ 'ਚ ਉਹਨਾਂ ਨੇ ਇਹ ਗੱਲ ਕਲੇਮ ਕੀਤੀ ਕਿ ਅਸੀਂ ਤਿਆਰੀ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਲੰਮਾ ਅੰਦੋਲਨ ਆ ਜਿਹੜਾ, ਵੱਡਾ ਅੰਦੋਲਨ ਲੰਮੀ ਮੂਵਮੈਂਟ ਤੋਂ ਬਾਅਦ ਬਣੂਗਾ, ਇੰਨੀ ਛੇਤੀ ਐਮਐਸਪੀ ਦੀ ਮੰਗ ਆ ਜਿਹੜੀ ਉਹ ਮਨਾਈ ਨਹੀਂ ਜਾ ਸਕਦੀ। ਜੇ ਇਹਨਾਂ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਇਹ ਕਿਹਾ ਫਿਰ ਵੱਖਰੀ ਗੱਲ ਆ, ਬਟ ਜੇ ਪਹਿਲਾਂ ਇਹਨਾਂ ਦਾ ਪੈਂਤੜਾ ਇਹ ਸੀਗਾ ਕਿ ਅਸੀਂ ਖਿੱਚ ਕੇ ਅੰਦੋਲਨ ਸਾਡੇ ਵੱਲ ਆਵੇ ਜਾਂ ਉਹਨਾਂ ਵੱਲ ਆਵੇ, ਜੇ ਇਦਾਂ ਦੀ ਕੋਈ ਸੀਗੀ ਧਾਰਨਾ, ਪਹਿਲਾਂ ਨਹੀਂ ਕਿਹਾ ਤੁਸੀਂ, ਪਹਿਲਾਂ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਜੇ ਐਮਐਸਪੀ ਤੇ ਲੜਨਾ ਚਾਹੀਦਾ ਹਲੇ, ਜੇ ਤੁਸੀਂ ਇਹ ਕਲੀਅਰ ਨਹੀਂ ਕੀਤਾ ਪਹਿਲਾਂ ਕਿ ਐਮਐਸਪੀ ਤੇ ਹਲੇ ਮੂਵਮੈਂਟ ਬਣਾਉਣੀ ਆ, ਹਲੇ ਵੱਡੀ ਲੜਾਈ, ਹਲੇ ਪ੍ਰਚਾਰ ਦੇ ਦੌਰ ਦੇ ਵਿੱਚ ਆ ਅਸੀਂ, ਤਾਂ ਫਿਰ ਇਹ ਤੁਹਾਨੂੰ ਇਹ ਵੀ ਕਲੀਅਰ ਕਰਨਾ ਪਊਗਾ ਕਿ ਤੁਸੀਂ ਪਹਿਲਾਂ ਕਲੀਅਰ ਕਿਉਂ ਨਹੀਂ ਕੀਤਾ।
ਜੇ ਪਹਿਲਾਂ ਕਲੀਅਰ ਕੀਤਾ ਤਾਂ ਵੱਖਰੀ ਗੱਲ ਬਣਦੀ ਆ, ਫਿਰ ਤੁਸੀਂ ਕਹਿ ਸਕਦੇ ਹੋ ਕਿ ਸਾਡੀ ਸਮਝ ਇਹ ਆ। ਪਰ ਜੇ ਤੁਸੀਂ ਪਹਿਲਾਂ ਲੋਕਾਂ ਨੂੰ ਕਹਿੰਦੇ ਹੋ ਵੀ ਇਹਦੀ ਲੜਾਈ ਵਾਸਤੇ ਤਿਆਰ ਹੋਵੋ ਤੇ ਲੜਾਈ ਲੜ ਰਹੇ ਆਂਗੇ, ਅਤੇ ਹੁਣ ਤੁਸੀਂ ਕਹਿੰਦੇ ਹੋ ਵੀ ਅਸੀਂ ਇਹਦੇ 'ਚ ਵੱਡੀ ਲੜਾਈ ਨਹੀਂ ਲੜਨੀ, ਇਹਦੇ ਹਲੇ ਪ੍ਰਚਾਰ ਦੇ ਦੌਰ ਦੇ ਵਿੱਚ ਆ, ਫਿਰ ਤੁਹਾਨੂੰ ਇਹ ਚੀਜ਼ ਕਲੀਅਰ ਕਰਨੀ ਚਾਹੀਦੀ ਹੈ। ਐਮਐਸਕੇ ਦੇ ਸਾਰੇ ਲੀਡਰਾਂ ਨੂੰ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਇਹ ਗੱਲ ਤਾਂ ਰੱਖ ਰਹੇ ਹਾਂ, ਕਈ ਵਾਰ ਇਹ ਦੇਖਣ ਨੂੰ ਮਿਲਿਆ ਕਿ ਕਿਸਾਨ ਆਗੂਆਂ ਦਾ ਆਪਸੀ ਕਲੈਸ਼ ਆ, ਜਿਹੜਾ ਈਗੋ ਕਲੈਸ਼ ਆ, ਖਾਸ ਕਰਕੇ ਜਿੱਦਾਂ ਦਾ ਸੰਯੁਕਤ ਦਿੱਲੀ ਵਾਲਾ ਅੰਦੋਲਨ ਖਤਮ ਹੋਣ ਤੋਂ ਬਾਅਦ ਜਿਸ ਤਰ੍ਹਾਂ ਦਾ ਬਹੁਤ ਸਾਰੀਆਂ ਜਥੇਬੰਦੀਆਂ ਦੇ ਵਿੱਚ ਫੁੱਟ ਉੱਭਰ ਕੇ ਸਾਹਮਣੇ ਆਈ, ਇੱਕ ਦੂਜੇ ਤੇ ਐਲੀਗੇਸ਼ਨ ਲੱਗੇ, ਉਹਨਾਂ ਦੇ ਉੱਪਰ ਐਸਕੇਐਮ ਨੂੰ ਪੰਜਾਬ ਸਮੇਤ ਸਮੁੱਚੇ ਇੰਡੀਆ ਦੇ ਲੋਕਾਂ ਨੂੰ ਸਪਸ਼ਟੀਕਰਨ ਦੇਣ, ਸਪਸ਼ਟੀਕਰਨ ਕਹਿ ਲਓ ਜਾਂ ਆਪਣਾ ਪੱਖ ਦਲੀਲ ਪੂਰਵਕ ਰੱਖਣ ਦੀ ਜ਼ਰੂਰਤ ਹੈਗੀ ਆ, ਕਿਉਂ ਇਹਦੇ ਨਾਲ ਬਹੁਤ ਸਾਰੀਆਂ ਕਨਫਿਊਜ਼ਨਾਂ ਨੇ ਜਿਹੜੀਆਂ ਦੂਰ ਹੁੰਦੀਆਂ ਨੇ। ਜੇ ਸਮਝ ਦਾ ਦਿੱਕਤ ਆ ਤਾਂ ਉਹਨੂੰ ਨੇੜੇ ਲਾਉਣਾ ਚਾਹੀਦਾ। ਜੇ ਇਹ ਲੀਡਰਾਂ ਦਾ ਸਿਰਫ ਈਗੋ ਕਲੈਸ਼ ਆ ਤੇ ਤਾਂ ਫਿਰ ਇਹ ਬਹੁਤ ਵੱਡੀ ਸਮੱਸਿਆ, ਕਿਉਂਕਿ ਸਾਰੇ ਲੀਡਰ, ਸਾਰੇ ਕਿਸਾਨ ਆਗੂ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਜਿੱਡੀਆਂ ਵੱਡੀਆਂ ਚੁਣੌਤੀਆਂ ਨੇ, ਉਨੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਲੜੇ ਬਿਨਾਂ ਮਸਲਾ ਹੱਲ ਨਹੀਂ ਹੋਣਾ। ਹੁਣ ਸਵਾਲ ਇਹ ਆ ਜਾਂਦਾ ਕਿ ਲੋਕਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਇਕੱਠੇ ਹੋ ਕੇ ਲੜੇ ਬਿਨਾਂ ਮਸਲਾ ਹੱਲ ਨਹੀਂ ਹੋਣਾ, ਤੁਸੀਂ ਇੰਨੇ ਸਮਝਦਾਰ ਹੋ, ਇੰਟਰਨੈਸ਼ਨਲ ਲੈਵਲ ਦੀ ਸਿਆਸਤ ਨੂੰ ਸਮਝਦੇ ਹੋ, ਫਿਰ ਤੁਸੀਂ ਇਕੱਠੇ ਹੋਣ ਵਾਸਤੇ ਸੁਹਿਰਦ ਯਤਨ ਕਿੰਨੇ ਕੁ ਵੱਡੇ ਪੱਧਰ ਤੇ ਲਾਉਣੇ ਹੋ? ਇਹ ਪੰਧੇਰ ਸਾਹਿਬ ਦੀ ਧਿਰ ਨੂੰ ਵੀ ਕੁਐਸਚਨ ਆ, ਇਹ ਫੂਲ ਸਾਹਿਬ ਦੀ ਧਿਰ ਨੂੰ ਵੀ ਕੁਐਸਚਨ ਆ, ਇਹ ਡੱਲੇਵਾਲ ਸਾਹਿਬ ਨੂੰ ਵੀ ਸਵਾਲ ਹੋ ਸਕਦਾ ਤੇ ਬਾਕੀ ਧਿਰਾਂ ਨੂੰ ਵੀ, ਐਸਕੇਐਮ ਨੂੰ ਵੀ, ਉਗਰਾਹਾਂ ਸਾਹਿਬ ਨੂੰ ਵੀ। ਤੁਸੀਂ ਕਿੰਨਾ ਕੁ ਐਫਰਟ ਆ ਫਿਰ ਇਹਦੇ ਵਾਸਤੇ ਲਾਉਣੇ ਹੋ? ਜਦੋਂ ਦਿੱਲੀ ਅੰਦੋਲਨ ਹੋਇਆ ਉਦੋਂ ਸਾਡੇ ਪੰਜਾਬ ਦੀਆਂ ਜਥੇਬੰਦੀਆਂ 32 ਸੀਗੀਆਂ, ਅੱਜ ਉਹ ਲਗਭਗ 40 ਦੇ ਕਰੀਬ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ, 40 ਪਲੱਸ ਹੋ ਚੁੱਕੀਆਂ ਨੇ। ਇਸ ਕਰਕੇ ਇਹ ਕੁਝ ਸਵਾਲ ਨੇ ਕਿ ਜਿਹੜਾ ਹਰਿਆਣਾ ਗੌਰਮੈਂਟ ਇਹ ਕਰਨ ਜਾ ਰਹੀ ਆ ਕਾਨੂੰਨ, ਆਹ ਜਿਹੜਾ ਪਾਸਪੋਰਟ ਰੱਦ ਕਰਨ ਦੇ, ਵੀਜ਼ੇ ਰੱਦ ਕਰਨ ਦੀਆਂ ਧਮਕੀਆਂ ਕਿਸਾਨਾਂ ਨੂੰ ਦੇਣ ਜਾ ਰਹੀ ਹੈ ਜਾਂ ਕਾਰਵਾਈ ਕਰਨ ਜਾ ਰਹੀ ਹੈ, ਕੀ ਇਹਦਾ ਕਾਰਨ ਕਿਸਾਨ ਯੂਨੀਅਨਾਂ ਦੀ ਆਪਸੀ ਫੁੱਟ ਆ? ਤੇ ਇਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹ ਬਿਆਨ ਦੋਹੇ ਤਿੰਨੇ ਉਦੋਂ ਆਏ ਨੇ ਜਦੋਂ ਪੰਧੇਰ ਸਾਹਿਬ ਦਾ ਬਿਆਨ, ਉਗਰਾਹਾਂ ਸਾਹਿਬ ਦਾ ਤੇ ਐਸਕੇਐਮ ਦਾ, ਕਿ ਜਦੋਂ ਲੱਗ ਰਿਹਾ ਸੀਗਾ ਕਿ ਤਾਲਮੇਲ ਬਣ ਜਾਣਾ, ਜਦੋਂ ਇਹ ਚੀਜ਼ ਲੱਗ ਰਹੀ ਸੀਗੀ ਕਿ ਸ਼ਾਇਦ ਹੁਣ ਅੰਦੋਲਨ ਜਾਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਅੱਗੇ ਵਧੂਗਾ, ਉਸ ਸਮੇਂ ਦੇ ਵਿੱਚ ਐਨ ਮੌਕੇ ਤੇ ਪੰਧੇਰ ਸਾਹਿਬ ਉਹਨਾਂ ਦੀ ਇੰਟਰਵਿਊ ਆਉਂਦੀ ਆ ਤੇ ਬਾਅਦ ਦੇ ਵਿੱਚ ਉਹਨਾਂ ਦੇ ਜਵਾਬ ਦੇ ਵਿੱਚ ਉਗਰਾਹਾਂ ਸਾਹਿਬ ਦੀ ਇੰਟਰਵਿਊ ਆਉਂਦੀ ਆ। ਹਾਲਾਂਕਿ ਐਸਕੇਐਮ ਦਾ ਇਹ ਵੀ ਆ ਕਿ ਅਸੀਂ 6 ਮੈਂਬਰੀ ਕਮੇਟੀ ਆ ਜਿਹੜੀ ਉਹ ਗੱਲਬਾਤ ਵਾਸਤੇ ਬਣਾਈ ਹੋਈ ਸੀਗੀ, ਅਸੀਂ ਪਹਿਲਾਂ ਵੀ ਕਮੇਟੀਆਂ ਬਣਾਈਆਂ ਨੇ ਏਕੇ ਵਾਸਤੇ, ਤੇ ਇੱਕ ਪਾਸੇ ਐਸਕੇਐਮ ਕਹਿੰਦਾ ਕਿ ਅਸੀਂ ਚਾਰ ਕਮੇਟੀਆਂ ਬਣਾ ਕੇ ਏਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੂਸਰੇ ਪਾਸੇ ਪੰਧੇਰ ਸਾਹਿਬ ਤੇ ਫੂਲ ਸਾਹਿਬ ਕਹਿੰਦੇ ਨੇ ਕਿ ਅਸੀਂ ਇਕੱਠੇ ਹੋਣ ਦੀ ਕੋਸ਼ਿਸ਼ ਕੀਤੀ ਹੈ ਜਾਂ ਅੰਦੋਲਨ ਨੂੰ ਲੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਚੀਜ਼ਾਂ ਲੀਡਰਾਂ ਨੂੰ ਕਲੀਅਰ ਕਰਨੀਆਂ ਚਾਹੀਦੀਆਂ ਨੇ ਕਿ ਜਿੰਨਾ ਕੁ ਹੋ ਸਕੇ ਹਲੇ ਵੀ ਆਪਸੀ ਮਤਭੇਦ ਭੁਲਾ ਕੇ ਤੇ ਨੇੜੇ ਆ ਕੇ ਅੰਦੋਲਨ ਨੂੰ ਦੇਖਣਾ ਚਾਹੀਦਾ, ਕਿਸਾਨੀ ਮੰਗਾਂ ਨੂੰ ਦੇਖਣਾ ਚਾਹੀਦਾ। ਇੰਨੇ ਕੁ ਸਵਾਲਾਂ ਦੇ ਨਾਲ ਅੱਜ ਦੀ ਵੀਡੀਓ ਨੂੰ ਸਮਾਪਤ ਕਰਦੇ ਹਾਂ। ਧੰਨਵਾਦ।